ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਮੈਂ ਵਲੌਗ ਦੀ ਸਟਾਰਟਿੰਗ ਹੁਣ ਕਰਨ ਲੱਗੀ ਹਾਂ ਫ੍ਰੀ ਹੋ ਕੇ, ਨਹਾ ਨੂਹ ਕੇ, ਕਿਉਂਕਿ ਅੱਜ ਮੈਂ ਘਰੇ ਇਕੱਲੀ ਹੋਈ ਸੀਗੀ ਤੇ ਇਹ ਵੀ ਕੰਮ ਤੇ ਗਏ ਆ, ਬੱਚੇ ਵੀ ਗਏ ਹੋਏ ਆ। ਪ੍ਰਸ਼ਾਨ ਸਕੂਲ ਗਿਆ ਤੇ ਮਹਿਕ ਆਪਦਾ ਯੂਨੀਵਰਸਿਟੀ 'ਚ ਸੀਗਾ ਅੱਜ, ਉਹਦਾ ਕੋਈ ਕੰਮ ਸੀਗਾ, ਉੱਥੇ ਗਈ ਆ। ਤੇ ਜਸਵੀਰ ਤੇ ਗੋਰਾ ਵੀ ਕੰਮ ਤੇ ਗਏ ਅੱਜ ਪਹਿਲੇ ਦਿਨ, ਕੱਲ੍ਹ ਸ਼ਾਮ ਨੂੰ ਗਏ ਸੀਗੇ ਤੇ ਬਸ ਘੰਟਾ ਕੁ ਲਾ ਕੇ ਤੇ ਫਿਰ ਉਹ ਕਹਿੰਦੇ ਸੀ ਕੱਲ੍ਹ ਸੁਬਾਹ ਤੋਂ ਆ ਜਾਇਆ ਕਰਿਓ। ਤੇ ਅੱਜ ਉਹ ਤਾਂ ਤਕਰੀਬਨ 7 ਕੁ ਵਜੇ ਦੇ ਗਏ ਹੋਏ ਆ। ਤੇ ਹੁਣ ਬਸ ਮੈਂ ਵੀ ਫ੍ਰੀ ਹੋ ਕੇ ਕੰਮ ਕੁੰਮ ਨਿਬੇੜ ਕੇ ਨਹਾ ਕੇ ਆਈ ਸੀਗੀ ਤੇ ਮੈਂ ਵੀ ਜਾਣਾ ਕੰਮ ਤੇ 11 ਵਜੇ, 10 ਵੱਜਣ ਵਾਲੇ ਆ। ਤੇ ਅੱਜ ਮੈਂ ਸਬਜ਼ੀ ਸੁਬਜ਼ੀ ਤਾਂ ਨਹੀਂ ਕੁਛ ਵੀ ਬਣਾਇਆ ਕਿਉਂਕਿ ਪਈ ਸੀਗੀ। ਕੱਲ੍ਹ ਸ਼ਾਮ ਨੂੰ ਬੈਂਗਣੀ ਬਣਾਈ ਸੀਗੀ ਤੇ ਉਹ ਇਹਨਾਂ ਨੇ ਕੁਛ ਦਾਲ ਪਈ ਸੀ ਸੁਬਾਹ ਵਾਲੀ, ਕੁਛ ਭਿੰਡੀਆਂ ਪਈਆਂ ਸੀ, ਉਹਦੇ ਨਾਲ ਖਾ ਖੂ ਲਈ ਤੇ ਬੈਂਗਣੀ ਕਾਫੀ ਬਚੀ ਪਈ ਸੀ। ਮੈਂ ਕਿਹਾ ਚੱਲ ਹੁਣ ਸ਼ਾਮ ਨੂੰ ਹੀ ਬਣਾਵਾਂਗੇ, ਕਿਉਂਕਿ ਹੁਣ ਇਹਨਾਂ ਨੇ ਘਰੇ ਖਾਣਗੇ ਰੋਟੀ ਜਾਂ ਸ਼ਾਨ ਖਾਊਗਾ ਤੇ ਜਸਵੀਰ ਹੋਣੀ ਵੀ 3 ਵਜੇ ਆਉਣਗੇ, ਗੋਰੇ ਹੋਣੀ, ਜਸਵੀਰ ਹੋਣੀ 3 ਵਜੇ ਆਉਣਗੇ, ਕਿਉਂਕਿ ਉਹਨਾਂ ਨੇ ਉੱਥੇ ਹੀ ਖਵਾਉਣਗੇ ਤੇ ਉਹਨਾਂ ਨੇ ਆਖਿਆ ਵਾ ਵੀ ਦੁਪਹਿਰ ਦਾ ਲੰਚ ਵੀ ਮਾਲਕ ਵੱਲੋਂ ਹੀ ਹੋਊਗਾ। ਤੇ ਬਾਕੀ ਮਹਿਕ ਵੀ ਸ਼ਾਮ ਤੱਕ ਹੀ ਆਊਗੀ। ਤੇ ਬਸ ਅਸੀਂ ਤਿੰਨੇ ਹੀ ਆ। ਮੈਂ ਕਿਹਾ ਚਲੋ ਜਦੋਂ ਨੂੰ ਉਹਨਾਂ ਨੇ ਆਉਣਾ ਵਾ ਸ਼ਾਮ ਨੂੰ, ਜਦੋਂ ਖਾਣਾ ਵੀ ਉਹ ਮੈਂ ਨਾਲ ਬੂੰਦੀ ਪਾ ਕੇ ਰੱਖਤੀ ਆ ਤੇ ਆਟਾ ਗੁੰਨ ਕੇ ਰੱਖਤਾ। ਮੈਂ ਕਿਹਾ ਚਲੋ ਜੀ ਜਦੋਂ ਕੰਮ ਤੋਂ ਆਇਆ ਨੂੰ ਜੇ ਭੁੱਖ ਵੀ ਲੱਗੀ, ਕਿਉਂਕਿ ਹੁਣ ਜਦੋਂ ਆਏ ਆਏ ਆ ਨਾ, ਪਤਾ ਨਹੀਂ ਇੱਥੋਂ ਦਾ ਖਾਣਾ ਪੀਣਾ ਹਜੇ ਉਹਨਾਂ ਦੇ ਮੂੰਹ ਲੱਗੂਗਾ ਕਿ ਕਿਵੇਂ ਕਿੱਦਾਂ ਦਾ ਇਹ ਦੇਣਗੇ, ਪਾਸਤਾ ਦੇਣਗੇ ਜਾਂ ਪਾਨੀਆਂ ਦੇਣਗੇ, ਉਹ ਤਾਂ ਚੱਲ ਆਇਆਂ ਤੋਂ ਪਤਾ ਲੱਗੂਗਾ। ਤੇ ਫਿਰ ਚਲੋ ਆਇਆਂ ਨੂੰ ਆਪਾਂ ਮਿਲਾਵਾਂਗੇ, ਨਾਲੇ ਪੁੱਛਾਂਗੇ ਕਿੱਦਾਂ ਦਾ ਕੰਮਕਾਰ ਸੀ, ਕਿਵੇਂ ਰਿਹਾ। ਬਸ ਹੁਣ ਮੈਂ ਵੀ ਰੋਟੀ ਖਾਣ ਲੱਗੀ ਹਾਂ। ਰੋਟੀ ਖਾ ਕੇ ਤੇ ਨਾਲੇ ਵਾਲ ਸੁਕਾਉਂਦੀ ਹਾਂ, ਕਿਉਂਕਿ ਅੱਜ ਮੈਂ ਸਿਰ ਧੋਤਾ ਸੀਗਾ। ਤੇ ਹੁਣ ਮੈਂ ਫਿਰ ਰੋਟੀ ਖਾ ਕੇ ਫਿਰ ਮੈਂ ਵੀ ਜਾਣਾ ਕੰਮ ਤੇ। ਤੇ ਕਰਾਂਗੇ ਆਪਾਂ ਸ਼ਾਮ ਨੂੰ ਫਿਰ ਉਹਨਾਂ ਦੇ ਆਇਆਂ ਤੋਂ ਬਣਾਵਾਂਗੇ ਵੀਡੀਓ ਤੇ ਨਾਲੇ ਆਪਾਂ ਪੁੱਛਾਂਗੇ ਕਿੱਦਾਂ ਦਾ ਰਿਹਾ ਪਹਿਲਾ ਦਿਨ ਕੰਮ ਤੇ। ਠੀਕ ਆ ਜੀ, ਫਿਰ ਮਿਲਦੇ ਆ ਸ਼ਾਮ ਨੂੰ। ਹਾਂਜੀ, ਰਾਤ ਮੈਂ ਮਸ਼ੀਨ ਵੀ ਚਲਾਈ ਸੀਗੀ ਤੇ ਹੁਣ ਕੱਪੜੇ ਕੱਢ ਕੇ ਸਟੈਂਡ ਤੇ ਪਾਤੇ ਸਾਰੇ। ਆ ਗਏ ਬੰਦੇ ਸਾਡੇ ਕੰਮ ਤੋਂ।
ਪਹਿਲੀ ਦਿਹਾੜੀ ਆ, ਪੂਰੀ ਵਧੀਆ ਲੱਗੀ ਆ।
ਇਹ ਮੈਂ ਲੱਗੇ ਆ ਘਰਾਂ ਦੇ ਜਿਵੇਂ ਠੇਕੇ ਲੈਂਦੇ ਆ।
ਬੇਸਮੈਂਟ ਤਿਆਰ ਕਰਨੀ ਆ ਜੀ।
ਬੇਸਮੈਂਟ ਤਿਆਰ ਕਰਨੀ ਆ, ਮਿਸਤਰੀ ਨਾਲ ਲੱਗੇ ਆ। ਕੰਮ ਵਧੀਆ, ਬੂਟ ਵੀ ਮਿਲ ਗਏ ਨਾ?
ਹਾਂ, ਬੂਟ ਨਵੇਂ ਮਿਲੇ ਆ। ਆਹ ਬੂਟ ਆਏ ਨੇ ਨਵੇਂ, ਬੂਟ ਨਾਲ ਦਿੰਦੇ ਨੇ।
ਨਾਲ ਦਿੰਦੇ ਆ। ਚਲੋ ਹੁਣ ਉਧਰ ਫਿਰ ਨਹਾ ਨੂਹ ਆਓ ਤੇ ਫਿਰ ਮੈਂ ਤੁਹਾਨੂੰ ਰੋਟੀ ਤਿਆਰ ਕਰਦੀ ਆ, ਭੁੱਖੇ ਹੋਣਗੇ।
ਹੈਂ? ਹਾਂ, ਉਹ ਕੋਈ ਚੱਕਰ ਨਹੀਂ, ਪੈ ਰਹੇ। ਅੱਜ ਅਸੀਂ ਪਹਿਲੇ ਦਿਨ ਆਏ ਜੀ ਕੰਮ ਤੇ। ਕੰਮ ਤੇ ਆਉਣ ਸਾਰ ਈ ਮੀਂਹ ਪੈ ਰਿਹਾ, ਕੰਮ ਸਾਡਾ ਰੁਕਿਆ ਹੋਇਆ। ਉਹ ਸਾਡਾ ਗੋਰਾ ਬੈਠਾ ਗੱਡੀ 'ਚ ਤੇ ਇੱਧਰ ਅਸੀਂ ਖੜ੍ਹੇ ਆਂ।
ਉਹ ਖੜ੍ਹੀਆਂ ਗੱਡੀਆਂ ਸਾਡੀਆਂ ਕੰਮ ਵਾਲੀਆਂ। ਆਹ ਬੇਸਮੈਂਟ ਦਾ ਕੰਮ ਚੱਲ ਰਿਹਾ। ਬਾਰਿਸ਼ ਕਰਕੇ ਸਾਡਾ ਕੰਮ ਹੁਣ ਰੁਕਿਆ ਹੋਇਆ ਜੀ। ਬਾਕੀ ਦੇਖਦੇ ਹਾਂ ਬਾਰਿਸ਼ ਹਟੀ ਤੋਂ ਕੰਮ ਚੱਲੂਗਾ। ਅੱਗੇ ਦੀ ਅਪਡੇਟ ਦਿੰਦੇ ਹਾਂ ਤੁਹਾਨੂੰ ਫੇਰ। ਹੁਣ ਸਾਡਾ ਗਿਆ ਨਿਬੜ, ਹੁਣ ਅਸੀਂ ਬੈਠੇ ਹਾਂ ਵਿਹਲੇ, ਹੁਣ ਅਸੀਂ ਜਾਵਾਂਗੇ ਘਰੇ।
ਬੇਲੇ ਦੀ ਹਾਲਤ ਦਿਖਾ ਦਿਓ ਸਾਡੀ ਕੀ ਹੋਈ ਹੋਈ।
ਆਹ ਸਾਡੀ ਬੇਲਾਂ ਦੀ ਹਾਲਤ ਆ। ਆਹ ਦੇਖੋ ਜੀ, ਦੇਖੋ।
ਇੱਧਰ ਵੀ ਆ ਜਾ।
ਅਸੀਂ ਤਾਂ ਹੰਭ ਹੀ ਗਏ ਹਾਂ, ਅਸੀਂ ਬਹਿ ਗਏ।
ਹਾਂਜੀ, ਉਹ ਚਲੇ ਗਏ ਉੱਧਰਲੇ ਘਰੇ ਨਹਾਉਣ ਨੂਣ। ਕਹਿੰਦੇ ਆ ਕੇ ਰੋਟੀ ਖਾਵਾਂਗੇ। ਸਬਜ਼ੀ ਪਈ ਸੀਗੀ, ਬੂੰਦੀ ਪਈ ਆ, ਸਬਜ਼ੀ ਪਈ ਆ। ਤੇ ਹੁਣ ਉਹਨਾਂ ਨੂੰ ਉਡੀਕ ਉਡੀਕ ਕੇ ਮੈਂ ਤਾਂ ਆਵਦੀ ਚਾਹ ਧਰ ਲਈ, ਆਏ ਨਹੀਂ ਗੇ। ਪਹਿਲਾਂ ਮੈਂ ਕਿਹਾ ਚਲੋ ਉਹਨਾਂ ਦੇ ਆਇਆਂ ਤੇ ਚਾਹ ਪੀਵਾਂਗੇ, ਪਰ ਉਹਨਾਂ ਨੇ ਤਾਂ ਅਜੇ ਰੋਟੀ ਖਾਣੀ ਹੈ। ਬੂੰਦੀ ਕੱਢ ਕੇ ਪਾ ਲਓ ਤੇ ਖਾ ਲਓ। ਬਸ ਉਦੋਂ ਨਾਲ ਸਬਜ਼ੀ ਵੀ ਗਰਮ ਹੋ ਗਈ ਤੇ ਅਸੀਂ ਰੋਟੀ। ਪੱਖਾ ਨਹੀਂ ਲਾਉਣਾ?
ਨਹੀਂ ਨਹੀਂ ਮੰਮੀ।
ਹਾਂ, ਸਾਨੂੰ ਇੰਨੀ ਠੰਡ ਲੱਗਣ ਲੱਗ ਗਈ।
ਹਾਂ, ਥੋੜ੍ਹੇ ਟਾਈਮ ਬਾਅਦ ਲਾਵਾਂਗੇ।
ਠੰਡ ਨਹੀਂ ਬਣੇ। ਹਾਂ। ਉਹਦੇ ਕੋਲੋਂ ਸਰੀਰ ਨੂੰ ਬਚਾਉਂਦੇ ਆ। ਹਾਂ। ਕੱਲ੍ਹ ਨੂੰ ਦਿਹਾੜੀ ਵੀ ਲਾਉਣੀ ਆ।
ਕੰਮ ਤੇ ਵੀ ਜਾਣਾ।
ਉਹ ਕਹਿੰਦੇ ਨੇ ਪਹਿਲੇ ਦਿਨ ਆ ਕੇ ਦੂਜੇ ਦਿਨ ਆਈ।
ਤੇ ਆਪਣਾ ਗੁਰਪ੍ਰੀਤ ਦਾ ਕੀ ਹਾਲ ਆ? ਉਹ ਤਾਂ ਬਾਹਲੀ ਠੰਡ।
ਗੁਰਪ੍ਰੀਤ ਦਾ, ਗੁਰਪ੍ਰੀਤ ਵੀਡੀਓ ਕਾਲ ਮੈਨੂੰ ਕਾਰਡ ਹੀ ਤਾਂ ਮੈਂ ਵੀਡੀਓ ਲਾਉਣੀ ਵੀ ਆ, ਦੇਖ ਲਾ ਪੱਖੇ ਬੰਦ ਕਰਕੇ ਰੋਟੀ ਖਾਣੀ।
ਤਹਿ ਲਾਤੀ ਸਾਰੇ, ਧੋ ਕੇ ਰੱਖੀ ਸੀ ਮੈਂ ਕਹਿੰਦੀ ਸਾਰਿਆਂ ਨੂੰ ਤਹਿ ਲਾਤੀ ਸਟੈਂਡ ਤੋਂ ਲਾਹ ਕੇ। ਤੇ
ਮੈਂ ਕਹਾ
ਸ਼ਾਨੂ ਤਾਂ ਸੌਂ ਗਿਆ ਮੈਨੂੰ ਲੱਗਦਾ, ਮਹਿਕ ਹੁਣੇ ਕੱਪੜਿਆਂ ਦੀ ਤਹਿ ਲਾ ਕੇ ਗਈ ਆ। ਇੱਧਰ ਲੱਗੇ ਸਾਡੇ ਹਲਵਾਈ ਕਰੇਲੇ ਬਣਾਉਣ, ਅੱਜ ਕਰੇਲੇ ਬਣਾਉਣੇ ਆ। ਤੇ ਗੋਰਾ ਪਿਆਜ਼ ਕੱਟਦਾ, ਬਸ ਮੈਂ ਧਰਦੀ ਆ ਕੜਾਹੀ ਤੇ ਮੈਂ ਤਲ ਕੇ, ਕਿਉਂਕਿ ਮੈਂ ਜਾਣਾ 5 ਵਜੇ ਕੰਮ, 6 ਵਜੇ ਕੰਮ ਤੇ, 4:45 ਹੋ ਗਏ ਆ। 5 ਵਜੇ ਰਹਿਰਾਸ ਕਰੂੰਗੀ। ਪਹਿਲਾਂ ਮੈਂ ਕਰੇਲੇ ਤਰ ਲਾਂ, ਇਹਨਾਂ ਨੂੰ ਚੀਰਨ ਲਾਇਆ ਆ, ਵਿੱਚੋਂ ਕੱਢ ਦੇ ਬੀ ਜਸਵੀਰ।
ਕੱਢੀ ਜਾਣਾ, ਕੱਢੀ ਜਾਣਾ।
ਕੁਛ ਕਹਿਣਾ ਚਾਹੋਗੇ ਕਰੇਲਿਆਂ ਬਾਰੇ?
ਕਰੇਲੇ ਵੈਸੇ ਪੰਜਾਬ 'ਚ ਬਹੁਤ ਵਧੀਆ ਬਣਦੇ ਸੀ, ਹੁਣ ਇਟਲੀ ਦਾ ਟੇਸਟ ਦੇਖਾਂਗੇ ਵੀ ਕਿੱਦਾਂ ਦੇ ਬਣਦੇ ਆ, ਕਿਉਂਕਿ ਤੇਲ ਤੂਲ ਤਾਂ ਅਸੀਂ ਸਟੋਰ ਤੇ ਭੁੱਲੇ ਆਉਂਦੇ ਹੁੰਦੇ ਆ ਨਾ, ਬਤਾਊਂ ਲਿਆਉਂਦੇ ਨੇ ਗੰਢੇ ਭੁੱਲ ਕੇ।
ਭੁੱਲ ਕੇ ਭੇਜੇ ਗੰਢੇ ਲੈਣ ਤੇ ਲਿਆਏ ਬਤਾਊਂ।
ਉਹ ਫਿਰ ਰੇਹੜੀ ਸਾਡੇ ਨਾਲ ਬਦਲ ਗਿਆ, ਕੀ ਕਰੀਏ, ਅਸੀਂ ਤਾਂ ਸੈਂਟ ਪਾਏ ਸੀ, ਲੈ ਕੇ ਜ਼ਰੂਰ ਆਏ ਆ ਅਸੀਂ।
ਜਸਵੀਰ, ਆਹ ਐਡੇ ਐਡੇ ਬਤਾਊਂ ਆਪਾਂ ਕਰਨੇ ਕੀ ਆ? ਅਸੀਂ ਤਾਂ ਬਹੁਤ ਘੱਟ, ਆਪਾਂ ਤਾਂ ਘਰ ਦੀ ਬੈਂਗਣੀ ਹਾਂ, ਭੜਥਾ ਬਣਾ ਲਾਂਗੇ।
ਬਣਾਵਾਂਗੇ ਇਹਨਾਂ ਦਾ। ਇਹਨਾਂ ਦਾ ਭੜਥਾ ਬਣੂਗਾ ਫਿਰ।
ਲੈ ਵੀ ਤਿੰਨ ਆਏ, ਤੁਹਾਡੀ ਰੇਹੜੀ ਹੀ ਬਦਲ ਗਈ।
ਰੇਹੜੀ ਬਦਲ ਗਈ, ਬਾਕੀ ਬਿੱਲ ਕਰਾਇਆ ਜਦੋਂ ਦੋ ਦੋ ਵਾਰੀ ਦੇਖੇ।
ਅੱਛਾ।
ਅਸੀਂ ਤਾਂ ਸੈਂਟ ਪਾਇਆ ਤਾਂ ਸੈਂਟ ਸੀਗਾ, ਨਿਕਲਿਆ ਯੂਰੋ ਚੋਂ।
ਫਿਰ ਉਹ ਤੁਹਾਡੀ ਰੇਹੜੀ ਹੀ ਬਦਲ ਗਈ।
ਰੇਹੜੀ ਬਦਲ ਗਈ।
ਰੇਹੜੀ ਬਦਲ ਗਈ।
ਧਿਆਨ ਕਿਸੇ ਨੇ ਦਿੱਤਾ, ਕੱਲੇ ਪਾਣੀ ਦੀਆਂ ਪੇਟੀਆਂ ਜ਼ਰੂਰ ਰੇਹੜੀ 'ਚ ਪਈਆਂ ਰਹਿ ਗਈਆਂ।
ਹਾਂ, ਚਲ ਤੁਸੀਂ ਉੱਧਰ ਵੀ ਜਾਣਾ ਸ਼ਾਮ ਨੂੰ ਤੇ ਮੈਂ ਦਬ ਦਬ ਕੜਾਹੀ ਧਰ ਲਾਂ, ਹਨਾ?
ਹਾਂ, ਧਰ ਲਓ, ਧਰ ਲਓ। ਹੁਣ ਵੀਡੀਓ ਬਣਾਉਣ।
ਗੋਰਾ ਰੋਈ ਜਾਂਦਾ। ਇਹਦਾ ਜੀ ਨਹੀਂ ਲੱਗਦਾ ਨਾ।
ਹਾਂ ਗੋਰੇ, ਕੋਈ ਗੱਲ ਨਹੀਂ, ਘਬਰਾ ਨਾ, ਕੋਈ ਗੱਲ ਨਹੀਂ, ਹੌਲੀ ਹੌਲੀ ਜੀ ਲੱਗ ਜੂਗਾ। ਰੋਣਾ ਕਿਉਂ, ਕੋਈ ਗੱਲ ਨਹੀਂ। ਹੈਂ? ਹਜੇ ਤਾਂ ਆਪਾਂ ਗੰਢੇ ਚੀਰੇ ਆ, ਜਿੱਦੇ ਰੋਟੀਆਂ ਵੇਲਣੇ ਓਦੇ ਕੀ ਬਣੂ ਆਪਣਾ?
ਪਿਆਜ਼
ਰੋਟੀਆਂ ਵੇਲ ਲਈਆਂ।
ਹੈਂ, ਰੋਟੀਆਂ ਤਾਂ ਫਿਰ ਇੱਕ ਦਿਨ ਹੀ ਵੇਲਣੀਆਂ ਨਾ। ਹਜੇ ਕੋਈ ਨਹੀਂ, ਹਜੇ ਨਾ ਰੋ, ਕੋਈ ਗੱਲ ਨਹੀਂ, ਹੌਸਲਾ ਰੱਖ।
ਠੀਕ ਹੈ, ਠੀਕ ਹੈ।
ਕੋਈ ਨਹੀਂ, ਅਗਲੇ ਹਫ਼ਤੇ ਤੇਰੇ ਪੇ ਪੈ ਗਈ ਨਾ, ਆਪਣੀ ਸੈਲਰੀ ਆਈ ਆਪਣੇ ਕੋਲੇ ਨਾ, ਹਾਂ। ਉਹਦੇ ਹੌਸਲੇ ਨਾਲ ਤੂੰ ਰੋਣ ਹਟ ਜਾਏਗਾ, ਰੋ ਨਾ, ਕੋਈ ਗੱਲ ਨਹੀਂ।
ਠੀਕ ਹੈ।
ਹਾਂ, ਘਬਰਾ ਨਾ, ਕੋਈ ਚੱਕਰ ਨਹੀਂ, ਬਾਕੀ ਹੌਸਲਾ ਦੇਵਾਂਗੇ ਤੈਨੂੰ।
ਪੂਰਾ
ਹੁਣ ਇੱਧਰ ਮੈਂ ਧਰਤੇ ਆ ਕਰੇਲੇ।
ਫਿਰ ਅਸੀਂ ਹੋ ਜਾਵਾਂਗੇ ਵਿਹਲੇ।
ਫੇਰ ਵੇਖ ਆਰਾਮ ਨਾਲ। ਤੁਸੀਂ ਉੱਥੇ ਵੀ ਜਾਣਾ ਅੱਜ ਹੀ, ਕਹਿੰਦੇ ਸੀ ਸ਼ਨੀਵਾਰ ਉੱਥੇ ਕਹਿੰਦੇ। ਹਾਂ, ਨਹੀਂ ਨਹੀਂ, ਉੱਥੇ ਤੇ ਤੇਰੇ ਮਾਮੇ ਕੋਲ ਜਾ ਵੜਿਓ ਕੰਮ ਤੇ ਸ਼ਾਮ ਨੂੰ। ਅੱਜ ਉੱਥੇ ਕੋਈ ਨਹੀਂ ਹੋਣਾ, ਸ਼ਨੀਵਾਰ ਆ ਨਾ। ਉਹ ਤਾਂ ਵੈਸੇ ਕਹਿੰਦੇ ਹੁੰਦੇ ਲਿਆਇਆ ਕਰੋ ਇਹਨਾਂ ਨੂੰ, ਪਰ ਹੁਣ ਤੁਸੀਂ ਆਪ ਹੀ।
ਮਿਰਚਾਂ, ਮਿਰਚਾਂ।
ਬਸ ਕਰੇਲੇ ਆਪਣੇ ਬਣ ਗਏ ਆ ਤੇ ਹੁਣ ਉਹ ਕੱਪੜੇ ਤੁਹਾਡੇ ਉੱਥੇ ਆ, ਤੁਸੀਂ ਇਹ ਬੈੱਡ ਖੋਲ੍ਹ ਲਏ, ਚਲੋ ਵਧੀਆ ਕੀਤਾ। ਆ ਜੂਸ ਪੀ ਲਵੋ ਤੇ ਤੁਸੀਂ।
ਹਾਂਜੀ।
ਤੇ ਉਹ ਕੱਪੜੇ ਇੱਥੇ ਰੱਖਣੇ ਆ ਕਿ ਜਾਣ ਲੱਗੇ ਲੈ ਕੇ ਜਾਣੇ ਉੱਧਰਲੇ ਘਰੇ?
ਪੈਰਾਂ 'ਚ ਆਪਣੀ ਇੱਥੇ।
ਹਾਂ।
ਬਗਲਾ ਬ੍ਰਾਂਡ ਦੇ ਅੰਡਰਵੀਅਰ ਲੈ ਜਾਣੇ ਚੱਕ ਕੇ।
ਉਹ ਲੈ ਜਾਓ ਫਿਰ।
ਬਾਕੀ ਪੈਂਟਾਂ ਪੁੰਟਾਂ ਤਾਂ ਅਸੀਂ ਪਾਉਣੀਆਂ ਨਹੀਂ, ਉਹ ਉੱਥੇ ਹੀ।
ਤਾਸ਼ ਖੇਡਣ ਲੱਗੇ, ਖੇਡ ਲਓ।
ਹਾਂ।
ਫਿਰ ਚਾਹ?
ਚਾਹ ਆਪਾਂ ਬਣਾ ਦੇ ਜਾਂ ਬਣਾਈ ਤਾਂ ਨਹੀਂ?
ਬਣੀ ਪਈ, ਪਾ ਕੇ ਰੱਖ ਲਾਂਗੇ, ਠਹਿਰ ਕੇ ਪੀਓਗੇ। ਜੂਸ ਪੀਤਾ ਤੁਸੀਂ? ਓਕੇ। ਮੈਂ ਤਾਂ ਪੀਊਂਗੀ ਪੁੱਤ, ਮੈਂ ਫਿਰ ਕੰਮ ਤੇ ਜਾਣਾ। ਤਾਸ਼ ਤਾਸ਼।
ਅਸੀਂ ਝਟਪਟ ਤਿਆਰ ਕਰ ਲਿਆ।
ਕੀ?
ਤਾਸ਼ ਦਾ, ਤਾਸ਼ ਖੇਡੀ ਜਾਂਦੇ।
ਹਾਂ, ਤਾਸ਼ ਖੇਡਦੇ ਹੁਣ, ਟਾਈਮ ਪਾਸ ਕਰਦੇ ਸੀ।